भंडारे के लिए दान करें।
ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਰਾਜਸਥਾਨ ਬਾਬਾ ਗੋਰਖਨਾਥ
ਇਹ ਹੈਗਾ ਗੋਰਖ ਟਿੱਲਾ। ਗੋਰਖ ਟਿੱਲਾ ਦੀ ਮੱਥਾ ਟੇਕਣ ਜਾ ਰਹੇ ਹਾਂ।
ਦਾ ਟਿੱਲਾ, ਜਿੱਥੇ ਸੰਗਤਾਂ ਭਾਰੀ ਗਿਣਤੀ ਵਿੱਚ ਹਰ ਸਾਲ ਗੁੱਗਾ ਜਾਹਰ ਪੀਰ ਦੇ ਮੇਲੇ ਦੇ ਦੌਰਾਨ ਪਹੁੰਚਦੀਆਂ, ਜਿੱਥੇ ਬਾਬਾ ਗੋਰਖਨਾਥ ਦੇ ਦਰਸ਼ਨ ਕਰਨੇ ਔਰ ਗੋਰਖ ਟਿੱਲੇ ਦੇ ਵਿੱਚ ਦਰਸ਼ਨ ਦਿਦਾਰੇ ਕਰਨ ਵਾਸਤੇ ਸੰਗਤਾਂ ਭਾਰੀ ਗਿਣਤੀ ਵਿੱਚ ਲਾਈਨਾਂ ਵਿੱਚ ਲੱਗੀਆਂ ਹੋਈਆਂ।
ਬਾਕੀ ਸੰਗਤਾਂ ਅੱਗੇ ਨਿਕਲ ਗਈਆਂ, ਅਸੀਂ ਹੁਣ ਪਿੱਛੇ ਆ। ਦਰਬਾਰ ਦੇ ਵਿੱਚ ਐਂਟਰੀ ਕਰਨ ਜਾ ਰਹੇ। ਸਵਾਗਤ ਹੈ ਗੋਰਖ ਟਿੱਲਾ ਮੈਂ ਆਪਕਾ ਸਵਾਗਤ ਹੈ।
ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਗੋਰਖ ਟਿੱਲੇ ਰਾਜਸਥਾਨ ਤੋਂ। ਲੈ ਚੱਲਦੇ ਤੁਹਾਨੂੰ ਅੰਦਰ, ਦਰਸ਼ਨ ਦਿਦਾਰੇ ਕਰਦੇ ਹਾਂ। ਪ੍ਰਸ਼ਾਸਨ ਵੱਲੋਂ ਇਸ ਮੰਦਿਰ ਦੇ ਵਿੱਚ ਜਿਹੜੀ ਵੀਡੀਓ ਬਣਾਉਣ 'ਤੇ ਪਾਬੰਦੀ ਲਾਈ ਹੋਈ ਆ, ਇਸ ਕਰਕੇ ਤੁਹਾਨੂੰ ਪੂਰੇ ਮੰਦਿਰ ਦੀਆਂ ਜਿਹੜੀਆਂ ਤਸਵੀਰਾਂ ਉਹ ਨਹੀਂ ਅਸੀਂ ਦਿਖਾ ਸਕਦੇ, ਕਿਉਂ ਪ੍ਰਸ਼ਾਸਨ ਦੇ ਵੱਲੋਂ ਇਹ ਬੰਦ ਕੀਤਾ ਹੋਇਆ ਕਿ ਤੁਸੀਂ ਵੀਡੀਓ ਜਿਹੜੀ ਅੰਦਰ ਮੁੱਖ ਦਰਬਾਰ ਦੀ ਨਹੀਂ ਬਣਾ ਸਕਦੇ।
ਸਾਚੇ ਦਰਬਾਰ ਕੀ ਜੈ।
ਉਹਨਾਂ ਦੀ ਪਾਲਣਾ ਕਰਦੇ ਹੋਏ ਅਸੀਂ ਬਾਹਰੋਂ ਬਾਹਰ ਹੀ ਜਿਹੜਾ ਮੰਦਿਰ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਤੁਸੀਂ ਦਰਸ਼ਨ ਕਰ ਰਹੇ ਹੋ ਗੋਰਖ ਟਿੱਲੇ ਦੇ ਰਾਜਸਥਾਨ ਤੋਂ। ਸੰਗਤਾਂ ਦਰਸ਼ਨ ਦਿਦਾਰੇ ਕਰਨ ਵਾਸਤੇ ਦੂਰੋਂ ਨੇੜਿਓਂ ਚੱਲ ਕੇ ਪਹੁੰਚਦੀਆਂ। ਦਰਸ਼ਨ ਦਿਦਾਰੇ ਕਰਨ ਉਪਰੰਤ ਗੁੱਗਾ ਮੈੜੀ ਧਾਮ ਜਿਹੜੀ ਆ, ਉਹਦੇ ਦਰਸ਼ਨ ਦਿਦਾਰੇ ਕਰਨ ਵਾਸਤੇ ਹੁਣ ਸੰਗਤਾਂ ਲਾਈਨ 'ਚ ਲੱਗੀਆਂ ਹੋਈਆਂ।
ਗੁੱਗਾ ਮੈੜੀ ਧਾਮ, ਜਿੱਥੇ ਸੰਗਤਾਂ ਦਰਸ਼ਨ ਦਿਦਾਰੇ ਕਰਦੀਆਂ, ਦੇਖ ਸਕਦੇ ਤੁਸੀਂ।
ਤੁਸੀਂ ਦੇਖ ਰਹੇ ਹੋ ਭਵਯ ਮੰਦਿਰ, ਜੋ ਕਿ ਦੇਖ ਸਕਦੇ ਭਾਰੀ ਰਸ਼ ਦੇ ਵਿੱਚ ਸੰਗਤਾਂ ਲਾਈਨਾਂ ਦੇ ਵਿੱਚ ਲੱਗ ਕੇ ਪਿਛਲੇ ਤਕਰੀਬਨ 4 ਤੋਂ 5 ਘੰਟੇ ਤੱਕ ਲਾਈਨਾਂ 'ਚ ਲੱਗਣ ਉਪਰੰਤ ਜਿਹੜੇ ਦਰਸ਼ਨ ਦਿਦਾਰੇ ਕਰਨ ਵਾਸਤੇ ਦਰਬਾਰ ਤੱਕ ਪਹੁੰਚਦੀਆਂ ਔਰ ਸੰਗਤਾਂ ਦੇ ਵਿੱਚ ਭਾਰੀ ਉਤਸ਼ਾਹ। ਦਰਬਾਰ ਦੇ ਤੁਸੀਂ ਦੇਖ ਸਕਦੇ ਹੋ ਬਾਹਰਲੀ ਬਿਲਡਿੰਗ ਦੇ ਬਾਹਰਲੇ ਦਰਸ਼ਨ, ਜਿੱਥੇ ਸੰਗਤਾਂ ਲਾਈਨਾਂ ਦੇ ਵਿੱਚ ਲੱਗ ਕੇ ਆਪਣੀ ਵਾਰੀ ਦਾ ਇੰਤਜ਼ਾਰ ਕਰਦੀਆਂ ਹੋਈਆਂ। ਤੁਸੀਂ ਦਰਸ਼ਨ ਕਰ ਰਹੇ ਹੋ। ਇਹ ਬਾਹਰ ਦੇ ਸਾਈਡ ਇੱਕ ਬਾਬਿਆਂ ਦੀ ਮਜ਼ਾਰ ਹੈ, ਜਿੱਥੇ ਗੁੱਗਾ ਮਾੜੀ ਦੇ ਦਰਸ਼ਨ ਕਰਨ ਵਾਸਤੇ ਮੁੱਖ ਦਰਬਾਰ ਤੱਕ ਪਹੁੰਚੀ ਆ ਸੰਗਤਾਂ ਔਰ ਇਹ ਪੂਰੇ ਮੰਦਿਰ ਦੀ ਪਰਿਕਰਮਾ ਕਰਨ ਉਪਰੰਤ ਜਿਹੜਾ ਮੇਨ ਗੇਟ ਤੱਕ ਸੰਗਤਾਂ ਹੁਣ ਇੱਥੇ ਪਹੁੰਚੀਆਂ। ਸੰਗਤਾਂ ਪੂਰੇ ਦੇਸ਼ ਦੇ ਵਿੱਚੋਂ ਗੁੱਗਾ ਨੌਮੀ ਦੇ ਮੇਲੇ ਦੇ ਦੌਰਾਨ ਆਪਣੀਆਂ ਆਪਣੀਆਂ ਮਨੋਕਾਮਨਾ ਲੈ ਕੇ ਇੱਥੇ ਪਹੁੰਚਦੀਆਂ। ਤੁਸੀਂ ਦੇਖ ਰਹੇ ਹੋ ਬਾਬਾ ਜੀ ਦਾ ਮੇਨ ਦਰਬਾਰ, ਮੇਨ ਗੇਟ, ਜਿੱਥੇ ਸੰਗਤਾਂ ਬਾਬਾ ਜੀ ਦੇ ਨਾਂ 'ਤੇ ਜੈਕਾਰੇ ਲਗਾਉਂਦੀਆਂ ਹੋਈਆਂ ਔਰ ਅੰਦਰ ਵੀਡੀਓ ਬਣਾਉਣ 'ਤੇ ਜੋ ਕਿ ਪਾਬੰਦੀ ਲੱਗੀ ਹੋਈ ਹੈ, ਇਸ ਕਰਕੇ ਤੁਹਾਨੂੰ ਬਾਹਰੋਂ ਹੀ ਜਿਹੜੇ ਬਾਬਾ ਜੀ ਦੇ ਦਰਬਾਰ ਦੇ ਦ੍ਰਿਸ਼ ਜਿਹੜੇ ਮੇਨ ਗੇਟ ਦਾ ਕਰਵਾ ਰਹੇ ਹਾਂ। ਸੋ ਚੱਲਦੇ ਹਾਂ, ਦਰਸ਼ਨ ਕਰਦੇ ਹਾਂ ਗੁੱਗਾ ਜਾਹਰ ਪੀਰ ਦੇ ਦਰਬਾਰ ਤੇ, ਜਿੱਥੇ ਬਾਹਰਲੀ ਸਾਈਡ ਭਗਤਾਂ ਦੇ ਦਰਸ਼ਨ ਕਰਨ ਵਾਸਤੇ ਦੀਆਂ ਤਸਵੀਰਾਂ ਔਰ ਮੂਰਤੀਆਂ ਜਿਹੜੀਆਂ ਲਗਾਈਆਂ ਹੋਈਆਂ ਬਾਬਾ ਜੀ ਦੇ ਗੁੱਗਾ ਜਾਹਰ ਪੀਰ ਦੀਆਂ। ਇਹ ਹੈਗੀ ਇਮਾਰਤ ਗੁੱਗਾ ਜਾਹਰ ਪੀਰ ਦੇ ਸਥਾਨ ਦੀ। ਗੁੱਗਾ ਮੈੜੀ ਦੇ ਦਰਸ਼ਨ ਦਿਦਾਰੇ ਤੁਸੀਂ ਕਰ ਰਹੇ ਹੋ। ਬਾਬਾ ਗੋਰਖਨਾਥ ਗੋਰਖ ਟਿੱਲੇ ਤੋਂ ਪਹਿਲਾਂ ਦਰਸ਼ਨ ਦਿਦਾਰੇ ਕੀਤੇ, ਹੁਣ ਗੁੱਗਾ ਮੈੜੀ ਦੇ ਦਰਸ਼ਨ ਦਿਦਾਰੇ ਮੇਨ ਗੇਟ ਤੇ, ਜਿੱਥੇ ਗੁੱਗਾ ਜਾਹਰ ਪੀਰ ਦੀ ਮੂਰਤੀ ਆ ਤੇ ਉੱਥੇ ਨਾਲ ਹੀ ਗੋਰਖਨਾਥ ਦੀ ਮੂਰਤੀ ਆ ਤੇ ਵੱਡਾ ਬਾਬੇ ਨਿਸ਼ਾਨ ਸਾਹਿਬ ਤੇ ਸ਼ਿਵ ਪਾਰਬਤੀ ਦੀ ਮੂਰਤੀ। ਮੰਦਰ ਗੁੱਗਾ ਜਾਹਰ ਪੀਰ ਜੀ, ਗੁੱਗਾ ਮੈੜੀ ਧਾਮ ਦਾ ਮੇਨ ਗੇਟ, ਜਿੱਥੇ ਸੰਗਤਾਂ ਨਤਮਸਤਕ ਹੋ ਕੇ ਮੱਥਾ ਟੇਕ ਕੇ ਬਾਹਰ ਆਉਂਦੀਆਂ ਹੋਈਆਂ ਦਰਬਾਰ ਤੋਂ। ਔਰ ਬਾਕੀ ਵੱਖ-ਵੱਖ ਦਰਬਾਰਾਂ ਦੇ ਮੰਦਰਾਂ ਦੇ ਉੱਪਰ ਜਿਹੜੇ ਝੰਡੇ ਝੂਲਦੇ ਹੋਏ ਔਰ ਸੰਗਤਾਂ ਦੇ ਰਹਿਣ ਸਹਿਣ ਦਾ ਤੇ ਪ੍ਰਬੰਧ ਤੁਸੀਂ ਦੇਖ ਰਹੇ ਹੋ। ਰਾਜਸਥਾਨ ਤੋਂ ਸਿੱਧੀਆਂ ਤਸਵੀਰਾਂ, ਪੁਲਿਸ ਪ੍ਰਸ਼ਾਸਨ ਵੱਲੋਂ ਪੁਖਤਾ ਪ੍ਰਬੰਧ ਦੇਖ ਸਕਦੇ ਹਾਂ। ਰਸਤੇ ਤੋਂ ਲੰਘਣ ਲਈ ਪੌੜੀਆਂ ਲਾ ਕੇ ਪ੍ਰਬੰਧ, ਬਹੁਤ ਹੀ ਵਧੀਆ ਦ੍ਰਿਸ਼ ਹੈਗਾ। ਗੁੱਗਾ ਜਾਹਰ ਪੀਰ ਸਥਾਨ, ਗੁੱਗਾ ਮੈੜੀ, ਰਾਜਸਥਾਨ ਤੋਂ ਤਸਵੀਰਾਂ।